ਮੋਰ ਰਹੀ ਨੇ ਆਉਣਾ ਆਉਣਾ ਕੋਈ ਨਹੀਂ ਅਸੀਂ ਜੀ ਕੱਲ ਮੀਟਿੰਗ ਬੁਲਾਈ ਸੀ ਫਰੀਦਕੋਟ ਉਸ ਮੀਟਿੰਗ ਤੋਂ ਬਾਅਦ ਉਹਰੇ ਦਾ ਸੱਦਾ ਦਿੱਤਾ ਸੀ ਉਹਰੇ ਸੰਗਤ ਬਹੁਤ ਆਈ ਹੈ ਬਹੁਤ ਮੈਂ ਸਾਰੀ ਸੰਗਤ ਦਾ ਪਹਿਲੀ ਗੰ ਤਾਂ ਧੰਨਵਾਦ ਕਰਦਾ ਗਿੱਦੜ ਵਾਏ ਹਲਕੇ ਦੀ ਜਿਹੜੀ ਇਹ ਸੰਗਤ ਹੈ ਇਹਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹ ਮੇਰੇ ਨਾਲ ਪੱਕੇ ਜੁੜੇ ਆ ਤੇ ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਵਾਉਣਾ ਕਿ ਮੈਂ ਵੀ ਦੇਖੋ ਹਲੇ ਸੌਂ ਵੀ ਨਹੀਂ ਚੱਕੀ ਮੈਂ ਕਿਸੇ ਦਿਨ ਆਰਾਮ ਨਹੀਂ ਕੀਤਾ ਮੇਰਾ ਹਲੇ ਠਕੀਵਾ ਇਲੈਕਸ਼ਨਾਂ ਇਲੈਕਸ਼ਨ ਵਾਲਾ ਠਕੀਵਾ ਬਿਨ ਜਿੱਦਾਂ ਆਪਾਂ ਆਰਾਮ ਕੀਤਾ ਮੈਂ ਉਵੇਂ ਹੀ ਚਲਸੋ ਚੱਲੀ ਆਂ ਤੇ ਮੈਂ ਇਹਨਾਂ ਦਾ ਸਪੈਸ਼ਲ ਇਹਨਾਂ ਦੇ ਕਈ ਟਿਉਰੀ ਆਏ ਆਏ ਬਾਈ ਜੀ ਵੀ ਤੁਸੀਂ ਆਓ ਆਪਾਂ ਇਹਨਾਂ ਦਾ ਧੰਨਵਾਦ ਕਰਨ ਆਏ ਆਂ ਹੁਣ ਇਸ ਤੋਂ ਬਾਅਦ ਅਸੀਂ ਪਿੰਡਾਂ ਦਾ ਧੰਨਵਾਦੀ ਦੌਰਾ ਰੱਖਾਂਗੇ ਪਿੰਡਾਂ ਦਾ ਧੰਨਵਾਦੀ ਦੌਰਾ ਰੱਖ ਕੇ ਫਿਰ ਅਸੀਂ ਪਿੰਡ ਪਿੰਡ ਦੀ ਅੱਗੇ ਇੱਕ ਡੈਰੀ ਦੇ ਵਿੱਚ ਪਿੰਡਾਂ ਦੇ ਨਾਮ ਰੱਖ ਕੇ ਲੱਗ ਕੇ ਨਾ 42 ਪੇਜ ਪਾਉਂਦਾ ਬਲਦੇ ਫਿਰ ਉਹ ਕੱਲੇ-ਕੱਲੇ ਪਿੰਡ ਦੇ ਉੱਪਰ ਪਿੰਡ ਦਾ ਨਾਮ ਥੱਲੇ ਉਹਦੇ ਵਰਕਰਾਂ ਦਾ ਸਾਰਾ ਪ੍ਰੋਪਰ ਵੇਰਵਾ ਲਿਖਾਂਗੇ ਜਿਹੜੇ ਬੰਦੇ ਸਾਡੇ ਨਾਲ ਜੁੜਨਗੇ ਸਾਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿਉਂਕਿ ਗੱਲ ਇਹ ਹੋਈ ਹੈ ਜੀ ਹੁਣ ਕਈ ਬੰਦੇ ਆਪਣੇ ਨਾਲ ਕਈ ਨਹੀਂ ਬਹੁਤ ਮੇਰੇ ਲਈ ਤਾਂ ਸਾਰੇ ਨਵੇਂ ਆ ਨਿਰ ਲਈ ਤਾਂ ਜਿੰਨੇ ਵੀ ਨਵੇਂ ਬੰਦੇ ਇੱਕ ਤਾਂ ਹਲੇ ਦੇਖੋ ਕੋਈ ਗੁੱਸਾ ਨਾ ਕਰਿਓ ਮੈਨੂੰ ਕਈਆਂ ਦੀ ਤਾਂ ਪਛਾਣ ਹੈ ਕਈਆਂ ਦੀ ਨਹੀਂ ਹੈ ਹਲੇ ਠੀਕ ਆ ਹੁਣ ਮੈਂ ਮਿਲੂ-ਗਿਲੂnga ਮੈਨੂੰ ਪਛਾਣ ਹੁੰਦੀ ਜਾਊਗੀ ਕਈਆਂ ਬਹੁਤ ਜਣਿਆਂ ਦੀ ਮੈਨੂੰ ਪਛਾਣ ਹੈ ਤੇ ਹੁਣ ਮੈਂ ਡੈਰੀ ਤੇ ਹੁਣ ਕਈ ਕਹਿੰਦੇ ਆ ਬਾਈ ਜੀ ਅੱਜ ਆਏ ਆ ਮੁੰਡੇ ਬਹੁਤ ਵਿਚਾਰਿਆਂ ਦੇ ਮਨ ਚ ਕਹਿੰਦੇ ਬਾਈ ਜੀ ਸਾਨੂੰ ਕੱਲ ਦੀ ਮੀਟਿੰਗ ਬਾਰੇ ਵੀ ਨਹੀਂ ਦੱਸਿਆ ਤੇ ਅਸੀਂ ਤਾਂ ਐਸੀ ਆਪਣੇ ਵੱਲੋਂ ਸਨੇਹੇ ਲਾਏ ਸੀ ਮੈਂ ਸਪੈਸ਼ਲ ਤੇ ਕੋਈ ਨਹੀਂ ਹੁਣ ਦੇਖਦੇ ਆ ਫਿਰ ਜਿਵੇਂ ਚੋਣ ਵਾਲੇ ਕੋਈ ਰਣਨੀਤੀ ਆ ਕੀਤੀ ਹਲੇ ਕੋ ਨਹੀਂ ਭਾਈ ਜੀ ਹਲੇ ਕੋਈ ਕੀਤੀ ਹਲੇ ਤਾਂ ਜਿਵੇਂ ਦੇਖੋ ਆ ਸੰਗਤ ਹੈ ਜਿਵੇਂ ਸੰਗਤ ਕਹੂਗੀ ਆਪਾਂ ਉਵੇਂ ਹੀ ਕਰਨਾ ਹੈ ਖਾਲਸਾ ਦੀ ਹਲ ਤਾਂ 100 ਚੱਕਣ ਜਾਣਗੇ 100 ਚੱਕਣ ਤੋਂ ਬਾਅਦ ਜਿਹੜਾ ਹਲਕੇ ਦਾ ਪ੍ਰੋਗਰਾਮ ਹੈ ਉਹ ਰੱਖਾਂਗੇ ਤੇ ਸੰਸਦ ਦੇ ਵਿੱਚ ਜਿਵੇਂ ਸ਼ਹਿਨ ਚੱਲੂ ਆ ਕੁਝ ਕਿਸਾਨਾਂ ਦੇ ਮਸਲੇ ਜਿਹੜੇ ਅੱਜ ਤੱਕ ਕਿਸਾਨਾਂ ਨੂੰ ਜਿੰਨੇ ਵੀ ਕਿਸਾਨਾਂ ਨੂੰ ਮੁਸ਼ਕਲ ਆਈਆਂ ਉਹਦੇ ਸਬੰਧ ਦੇ ਵਿੱਚ ਜ਼ੋਰਦਾਰ ਤੌਰ 'ਤੇ ਮਾਅ ਵਿੱਚ ਚੁੱਕੀ ਜਾਊਗੀ ਦੂਜਾ ਹੈਗਾ ਬੱਦੀ ਸਿੰਘਾਂ ਦਾ ਬਲਦੀ ਸਿੰਘਾਂ ਦੀ ਜਿਹੜੀ 30-30 ਸਾਲ ਤੋਂ 30-30 ਸਾਲ ਤੋਂ ਬੰਦੇ ਬੰਦ ਨੇ ਉਹਨੇ ਆਈ ਵਾਸਤੇ ਪੂਰੀ ਵਾਅ ਚੱਕੀ ਹੋਊਗੀ ਤੀਜਾ ਹੈਗਾ ਕਿਸਾਨਾਂ ਨੂੰ ਜਿਵੇਂ ਹੁਣ ਮੋਰ ਆਪਣੇ ਬਾਰਡਰ ਨੇ ਬੰਦ ਕੀਤਾ ਹੋਇਆ ਹੈ ਅੱਗੇ ਨਹੀਂ ਜਾਣ ਦਿੰਦੇ ਉਹ ਵੀ ਸਾਰਾ ਅੰਮ੍ਰਿਤਪਾਲ ਦੇ ਆਉਣ ਤੇ ਸਾਰਾ ਇਹ ਤੇ ਵਿਚਾਰ ਹੋਊਗਾ ਤੇ ਕੋਈ ਖਾਲਸਾ ਜੀ ਦਾ ਇਹ ਪ੍ਰੋਗਰਾਮ ਹੈਗਾ ਵੀ ਉੱਥੇ ਕਿਸਾਨਾਂ ਨੂੰ ਮਿਲ ਕੇ ਜਾ ਕੇ ਉਹਨਾਂ ਦੁੱਖ ਦਰਦ ਜਾਣ ਕੋਈ ਹੈਗਾ ਆਪਣੇ ਉਹਦੇ ਜਾਣ ਜਾਂਦੇ ਜਾਂਦੇ ਚੱਲ ਲੱਗੋ ਉੱਥੇ ਹਾਂ ਉੱਥੇ ਜਾਣਾ ਸ਼ੰਭੂ ਪੈਰੀ ਘਰ ਤੇ ਜਾ ਕੇ ਸ਼ੰਭੂ ਵੀ ਜਾਣਗੇ ਤੇ ਦੂਜੇ ਜਿੱਥੇ ਵੀ ਜਿੱਥੇ ਤੁਸੀਂ ਕੋਈ ਜਾਣਗੇ ਹਾਂ ਇਧਰ ਕਿਸਾਨ ਬਣਾ ਜਾਣਗੇ ਉੱਥੇ